ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਬਹੁਤ ਹੀ ਸੋਹਣਾ ਟੱਕ ਲੈ ਕੇ ਆਏ ਆ, ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੇ ਆ, ਬਠਿੰਡਾ ਤੋਂ ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੇ। 2 ਕਿੱਲੇ ਪੂਰੇ ਵਾਹਣ, ਤਕਸੀਮ ਟੱਕ ਆ, ਇੱਕੋ ਨਾਮ ਤੇ ਆ, ਇੱਕੋ ਪੇਜ ਲਹਿੰਦਾ, ਤੀਜਾ ਹਿੱਸਾ ਮੋਟਰ ਆ, ਕੋਈ ਕਿਸੇ ਨਾਲ ਵੱਟ ਵੱਲੇ ਦਾ ਰੌਲਾ ਨਹੀਂ ਹਨਾ, ਪੱਕੇ ਖੰਭੇ ਲੱਗੇ ਹੋਏ ਆ। ਤਾਂ ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣ ਦਾ ਚਾਹਵਾਨ ਆ, ਤਾਂ ਉਹ ਮੇਰੇ ਨਾਲ ਨੀਚੇ ਲਿਖੇ ਨੰਬਰਾਂ ਤੇ ਗੱਲਬਾਤ ਕਰ ਸਕਦੇ ਹੋ। ਦੁਬਾਰੇ ਇੱਕ ਵਾਰੀ ਫੇਰ ਦੱਸ ਦਿਆਂ, 2 ਕਿੱਲੇ ਵਾਹਣ, ਤਕਸੀਮ ਟੱਕ ਆ, ਤੀਜਾ ਹਿੱਸਾ ਮੋਟਰ ਆ, ਠੀਕ ਆ ਜੀ। ਕਿਸੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ, ਪੂਰਾ ਚੌਰਸ ਵਾਹਣ ਆ, ਜਾਣੀ ਬੈਕ ਘੱਟ ਆ ਤੇ ਫਰੰਟ ਜ਼ਿਆਦਾ ਆ, ਬਹੁਤ 55 ਤੋਂ 60 ਕਰਮਾ ਫਰੰਟ ਆ ਤੇ ਵੱਡੇ ਰੋਡ ਦੇ ਉੱਪਰ ਲੱਗਦਾ। ਬਠਿੰਡਾ ਤੋਂ ਜਦੋਂ ਆਪਾਂ ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਨੂੰ ਜਾਂਦੇ ਨਾ, ਉਸ ਰੋਡ ਦੇ ਬਿਲਕੁਲ ਉੱਪਰ ਲੱਗਦਾ। ਦੇਖੋ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਇੱਕ ਵਾਰੀ, ਪੂਰਾ ਚੌੜਾ ਹਨਾ, ਇੱਥੋਂ ਪੂਰਾ ਚੌੜਾ ਵਾਹਣ। ਤੇ ਬਾਕੀ ਇੱਕ ਚੀਜ਼ ਹੋਰ ਕਹਿਣੀ ਸੀ ਭਰਾਵਾਂ ਨੂੰ, ਜਿਹੜੇ ਭਰਾ ਬਿਲਕੁਲ ਨਵੇਂ ਆ ਨਾ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ, ਤਾਂ ਕਿ ਤੁਹਾਡੇ ਤੋਂ ਜਿਹੜੀ ਕੋਈ ਨਵੀਂ ਵੀਡੀਓ ਅਸੀਂ ਪਾਉਣੇ ਆ ਹਨਾ, ਉਹ ਮਿਸ ਨਾ ਹੋਵੇ। ਕਈ ਭਰਾ ਇੱਕ ਵਾਰੀ ਵੀਡੀਓ ਦੇਖ ਕੇ ਜਦੋਂ ਛੱਡ ਦਿੰਦੇ ਆ ਹਨਾ, ਉਹਨਾਂ ਕੋਲ ਨਵੀਂ ਵੀਡੀਓ ਨਹੀਂ ਆਉਂਦੀ। ਉਹ ਨਵੀਂ ਵੀਡੀਓ ਤਾਂਹੀਓ ਨਹੀਂ ਆਉਂਦੀ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ ਹਨਾ। ਤਾਂ ਘੰਟੀ ਨੂੰ ਵਜਾ ਕੇ, ਤਾਂਹੀਓ ਕਹਿਣਾ ਹੁੰਦਾ ਵੀ ਆਲ ਤੇ ਸੈੱਟ ਕਰ ਲਓ। ਜੇ ਕਿਸੇ ਭਰਾ ਨੂੰ ਨਹੀਂ ਕਰਨਾ ਆਉਂਦਾ ਸੈੱਟ ਕਰਨਾ ਹਨਾ ਆਲ ਤੇ, ਉਹ ਬੱਚਿਆਂ ਨੂੰ ਕਹਿ ਕੇ ਮੇਰੇ ਕੋਲੇ ਆਹ ਵੀਡੀਓ ਆਉਣ ਲੱਗ ਜੇ ਬਾਈ ਦੀ, ਤੇ ਬੱਚਿਆਂ ਨੂੰ ਕਹਿ ਕੇ ਸੈੱਟ ਕਰਵਾ ਲਓ। ਤੇ ਨਾਲ ਨਾਲ ਇੱਕ ਚੀਜ਼ ਹੋਰ ਸੀ ਕਿਸਾਨ ਭਰਾਵਾਂ ਤੇ, ਜਿਨ੍ਹਾਂ ਭਰਾਵਾਂ ਦੀਆਂ ਜ਼ਮੀਨਾਂ ਜਿਵੇਂ ਭਾਰਤਮਾਲਾ ਦੇ ਵਿੱਚ ਆਈਆਂ ਹਨਾ, ਉਹਨਾਂ ਨੂੰ ਭਰਾਵਾਂ ਨੂੰ ਇਹ ਬੇਨਤੀ ਸੀ ਵੀ ਜੇ ਤੁਹਾਡੇ ਕੋਲੇ ਕਿਸੇ ਭਰਾ ਕੋਲੇ ਮੋਟਰ ਹੋਵੇ ਵਿਕਾਊ ਕਨੈਕਸ਼ਨ, ਮੋਟਰ ਕਨੈਕਸ਼ਨ ਜੇ ਕਿਸੇ ਭਰਾ ਕੋਲੇ ਵਿਕਾਊ ਆ, ਉਹ ਵੀ ਸਾਡੇ ਨਾਲ ਸੰਪਰਕ ਕਰੇ। ਤੇ ਜੇ ਕਿਸੇ ਭਰਾ ਨੇ ਮੋਟਰ ਕਨੈਕਸ਼ਨ ਲੈਣਾ ਵੀ ਕੋਈ ਵੇਚਦਾ ਹੋਵੇ, ਉਹ ਵੀ ਸਾਡੇ ਨਾਲ ਗੱਲਬਾਤ ਕਰ ਸਕਦਾ ਨੀਚੇ ਲਿਖੇ ਨੰਬਰਾਂ ਤੇ। ਦੁਬਾਰੇ ਤੁਹਾਨੂੰ ਮੈਂ ਫਿਰ ਇੱਕ ਵਾਰੀ ਦੱਸ ਦਿਆਂ ਵੀ ਜੇ ਕਿਸੇ ਭਰਾ ਕੋਲੇ ਮੋਟਰ ਕਨੈਕਸ਼ਨ ਹਨਾ ਵਿਕਾਊ ਆ, ਜਿੱਧਰ ਭਾਰਤਮਾਲਾ ਨਿਕਲੀ ਨਾ ਬਰਨਾਲਾ ਵਾਲੀ ਸਾਈਡ, ਉਧਰ ਬਹੁਤ ਸਾਰੀਆਂ ਮੋਟਰਾਂ ਵਿਹਲੀਆਂ ਪਈਆਂ। ਮੇਰੇ ਸੁਣਨ ਦੇ ਵਿੱਚ ਆਇਆ ਵੀ ਕਈ ਭਰਾ ਮੋਟਰਾਂ ਵੇਚ ਰਹੇ ਆ। ਉਹ ਵੀਰ ਬਣ ਕੇ ਤੁਹਾਨੂੰ ਪੂਰਾ ਮੁੱਲ ਲਵਾਇਆ ਜਾਊਗਾ ਜੇ ਸਾਡੇ ਨਾਲ ਗੱਲਬਾਤ ਕਰਕੇ ਵੀ ਬਾਈ ਸਾਡੇ ਕੋਲੇ ਮੋਟਰ ਪਈ ਆ 10 ਦੀ, 12 ਦੀ, ਜੋ ਵੀ ਹੈ, 15 ਦੀ ਹਨਾ, ਤਾਂ ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਇੱਕ ਵਾਰੀ ਸੰਪਰਕ ਜ਼ਰੂਰ ਕਰੇ, ਕਿਉਂਕਿ ਬਹੁਤ ਸਾਰੇ ਭਰਾਵਾਂ ਨੂੰ ਮੋਟਰ ਦੀ ਲੋੜ ਹੁੰਦੀ ਆ ਤੇ ਵੇਚਣ ਵਾਲੇ ਤਾਂ ਵੇਚਣੀ ਹੈ। ਚਲੋ ਆਪਣਾ ਜੋ ਵੀ ਰੇਟ ਤੁਹਾਡਾ ਹੋਊਗਾ ਜਾਇਜ਼ ਤੁਹਾਨੂੰ ਦਵਾਇਆ ਜਾਊਗਾ। ਬਾਕੀ ਜਦੋਂ ਕਿਸੇ ਭਰਾ ਨੇ ਪ੍ਰਾਪਰਟੀ ਵੇਚਣੀ ਹੁੰਦੀ ਹੈ ਨਾ, ਤਾਂ ਉਹ ਵੀਰ ਬਣ ਕੇ ਚੁੱਪ ਚਪੀਤੇ ਨਾ ਪ੍ਰਾਪਰਟੀ ਵੇਚਿਆ ਕਰੋ, ਇੱਕ ਵਾਰੀ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਜ਼ਰੂਰ ਕਰ ਲਿਆ ਕਰੋ, ਤਾਂ ਕਿ ਤੁਹਾਡੀ ਜਿਹੜੀ ਚੀਜ਼ ਆ ਉਹਦਾ ਬਣਦਾ ਮੁੱਲ ਪੂਰਾ ਮਿਲੇ ਹਨਾ। ਜਦੋਂ ਆਪਾਂ ਚੁੱਪ ਕਰਕੇ ਚੀਜ਼ ਵੇਚ ਦਿੰਦੇ ਆ, ਫਿਰ ਉਹ ਆਪਾਂ ਨੂੰ ਉਹਦਾ ਪੂਰਾ ਮੁੱਲ ਨਹੀਂ ਮਿਲਦਾ, ਬਾਅਦ 'ਚ ਕੀ ਰਹਿੰਦਾ? ਪਛਤਾਵਾ ਪੱਲੇ। ਠੀਕ ਹੈ ਜੀ। ਐਡ ਕਰਨ ਦਾ ਕੋਈ ਪੈਸਾ ਨਹੀਂ, ਬਿਲਕੁਲ ਫ੍ਰੀ ਸੇਵਾ ਆਪਣੀ ਇਹ। ਭਾਵੇਂ ਕਿਸੇ ਨੇ ਕੋਠੀ ਵੇਚਣੀ ਆ, ਭਾਵੇਂ ਕਿਸੇ ਭਰਾ ਨੇ ਪਲਾਟ ਵੇਚਣਾ, ਠੀਕ ਆ। ਇਸੇ ਤਰ੍ਹਾਂ ਹੀ ਜੇ ਕਿਸੇ ਭਰਾ ਨੂੰ ਕੋਠੀ, ਘਰ, ਪਿੰਡ ਦੇ ਵਿੱਚ ਘਰ ਲੈਣਾ, ਪਿੰਡ ਦੇ ਵਿੱਚ ਘਰ ਵੀ ਆਪਣੇ ਕੋਲੇ ਹਾਜ਼ਰ ਮਿਲਣਗੇ। ਤੇ ਜੇ ਕਿਸੇ ਨੇ ਸ਼ਹਿਰ ਬਠਿੰਡਾ ਦੇ ਵਿੱਚ ਘਰ ਲੈਣੇ ਆ, ਉੱਥੇ ਵੀ ਆਪਣੇ ਕੋਲ ਘਰ ਵੀ ਮਿਲ ਜਾਣਗੇ, ਕੋਠੀਆਂ ਵੀ ਮਿਲ ਜਾਣਗੀਆਂ। 20 ਲੱਖ ਤੋਂ ਲੈ ਕੇ ਤੁਹਾਡੀ ਮਰਜ਼ੀ ਹੈ, ਤੁਸੀਂ 4 ਕਰੋੜ ਦੀ ਕੋਠੀ ਲੈਣੀ, ਤੁਹਾਡੀ ਮਰਜ਼ੀ ਤੁਸੀਂ 3 ਕਰੋੜ ਦੀ ਕੋਠੀ ਲੈਣੀ ਆ। ਹਰ ਇੱਕ ਪ੍ਰਕਾਰ ਦੀ ਆਪਣੇ ਕੋਲ ਚੀਜ਼ ਮਿਲੂ ਵਧੀਆ ਫੁੱਲ, ਠੀਕ ਆ। ਪੂਰੀ ਗਾਰੰਟੀ ਹੋਊ, ਇਹ ਨਹੀਂ ਹੈ ਵੀ ਤੁਹਾਨੂੰ ਕਿਤੇ ਵੀ ਫਸਾ ਤਾ। ਉਹ ਚੀਜ਼ ਭਾਵੇਂ ਨਾਲ ਇੱਕ ਨਾ ਸਟਾਂਪ ਤੇ ਲਿਖਾ ਕੇ ਲੈ ਲਿਆ ਕਰੋ ਵੀ ਬਾਈ ਸਾਡੇ ਕੋਲੇ ਜੇ ਕੋਈ ਗਲਤ ਚੀਜ਼ ਮਿਲੀ, ਠੀਕ ਆ, ਤਾਂ ਤੁਹਾਡੇ ਤੇ ਪਰਚਾ ਹੀ ਕਟਾਇਆ ਜਾਊਗਾ। ਸਿੱਧਾ ਹੀ ਹਿਸਾਬ ਆ ਆਪਣੇ ਕੋਲ ਤਾਂ, ਹਨਾ। ਆਪਣੀ ਫੁੱਲ ਜ਼ਿੰਮੇਵਾਰੀ ਹੋਊ, ਇਹ ਨਹੀਂ ਹੈ ਵੀ ਬਸ ਰਜਿਸਟਰੀ ਹੋ ਗਈ, ਹੁਣ ਆਪਣੀ ਜ਼ਿੰਮੇਵਾਰੀ ਖਤਮ, ਇਸ ਤਰ੍ਹਾਂ ਨਹੀਂ ਹੋਊਗਾ। ਪੂਰਾ ਵਧੀਆ ਗੱਲਬਾਤ ਹੋਊਗੀ। ਤੇ ਜਿੰਨੀਆਂ ਵੀ ਪਾਰਟੀਆਂ ਆਪਣੇ ਨਾਲ ਆ ਕੇ ਜੁੜਦੀਆਂ, ਪੂਰਾ ਵਧੀਆ ਖੁਸ਼ ਹੋ ਕੇ ਜਾਂਦੀਆਂ, ਠੀਕ ਹੈ ਜੀ। ਦੁਬਾਰੇ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿਆਂ, ਜਿਹੜਾ ਸਾਡੇ ਚੈਨਲ ਦਾ ਨਾਮ ਆ ਉਹ Malwa property sivian ਦੇ ਨਾਮ ਤੇ ਆ, ਠੀਕ ਆ। ਜੇ ਕਿਸੇ ਭਰਾ ਨੇ ਸਿਵੀਆਂ, ਬਠਿੰਡੇ ਵਾਲੀਆਂ ਸਿਵੀਆਂ ਇਹ ਭਰਾਵੋ, ਕਈ ਵਾਰੀ ਕਿਸੇ ਨੂੰ ਭੁਲੇਖਾ ਲੱਗ ਜਾਂਦਾ ਕੋਟਕਪੂਰੇ ਵਾਲੀਆਂ ਸਿਵੀਆਂ ਤਾਂ ਨਹੀਂ, ਜਾਂ ਇੱਕ ਸਿਵੀਆਂ ਇੱਧਰ ਵੀ ਆ ਤਲਵੰਡੀ ਸਾਬੋ ਕੋਲੇ, ਉਹ ਸਿਵੀਆਂ ਨਹੀਂ, ਇਹ ਜਿਹੜੀਆਂ ਸਿਵੀਆਂ ਇਹ ਬਠਿੰਡੇ ਵਾਲੀਆਂ ਸਿਵੀਆਂ। ਇੱਕ ਜਿਹੜਾ ਆਪਣਾ ਦਫ਼ਤਰ ਆ ਉਹ ਪਿੰਡ ਸਿਵੀਆਂ ਦੇ ਵਿੱਚ ਆ, ਦੂਸਰਾ ਦਫ਼ਤਰ ਸ਼ਹਿਰ ਬਠਿੰਡਾ ਨੀਅਰ ਗੋਲਡਿੱਗੀ ਲੋਟਰੀ ਮਾਰਕੀਟ ਦੇ ਅੰਦਰ ਆ। ਕਿਸੇ ਭਰਾ ਨੇ ਕਈ ਵਾਰੀ ਆਉਣਾ ਹੁੰਦਾ, 82 ਵਾਲਾ ਨੰਬਰ ਤੇ ਫੋਨ ਕਰਕੇ ਤੁਸੀਂ ਆ ਸਕਦੇ ਹੋ, ਬੈਠ ਕੇ ਗੱਲਬਾਤ ਵੀ ਕਰ ਸਕਦੇ ਹੋ। ਬਾਕੀ ਜਿਵੇਂ ਕਿਸੇ ਭਰਾ ਨੇ ਵੀ ਥੋੜਾ ਫੰਡ ਆ ਉਹਦੇ ਕੋਲੇ, ਮੰਨ ਕੇ ਚਲੋ 4-5 ਲੱਖ ਆ ਜਾਂ 10 ਲੱਖ ਵੀ ਆ, ਉਹ ਕਹਿੰਦਾ ਮੈਂ ਨਾ ਤਾਂ ਪਲਾਟ ਲੈਣਾ, ਨਾ ਮੈਂ ਲੈਣੀ ਹੈ ਜ਼ਮੀਨ, ਕੁਝ ਵੀ ਨਹੀਂ ਲੈਣਾ। ਉਹ ਭਰਾ ਵੀ ਸਾਡੇ ਕੋਲੇ ਪੇਮੈਂਟ ਆਪਦੀ ਇਨਵੈਸਟ ਕਰ ਸਕਦਾ। 1.5 ਰੁਪਈਏ ਦੇ ਹਿਸਾਬ ਦੇ ਨਾਲ ਵਿਆਜ ਮਿਲੂਗਾ। ਜਿੰਨਾ ਚਿਰ ਚਾਹੋਗੇ, 2 ਮਹੀਨੇ, ਮਹੀਨੇ ਵਾਸਤੇ ਰੱਖਣੇ ਕਿਸੇ ਭਰਾ ਨੇ, ਮਹੀਨੇ ਵਾਸਤੇ ਵੀ ਰਖਵਾ ਲੈਂਦੇ ਆ। ਜੇ ਕਿਸੇ ਨੇ ਲੰਮੇ ਟਾਈਮ ਪੀਰੀਅਡ ਵਾਸਤੇ ਲਾਉਣੇ ਵੀ ਅਸੀਂ ਬਾਈ ਸਾਲ ਵਾਸਤੇ ਲਿਖਵਾਉਣੇ ਆ, ਤਾਂ ਸਾਲ ਵਾਸਤੇ ਵੀ ਤੁਸੀਂ ਆਪਦੀ ਪੇਮੈਂਟ ਜਿਹੜੀ ਉਹ ਸਾਡੇ ਕੋਲੇ ਵਿਆਜ ਤੇ ਲਾ ਸਕਦੇ ਹੋ। 1.5 ਰੁਪਈਆ ਪ੍ਰਤੀ ਸੈਂਕੜਾ, ਯਾਨੀ ਕਿ 1 ਲੱਖ ਰੁਪਈਆ ਲਾਓਗੇ ਤਾਂ 1500 ਰੁਪਈਆ ਮੰਥਲੀ ਆਉਣ ਲੱਗ ਜਾਂਦਾ ਆਪਾਂ ਨੂੰ, ਹਨਾ। ਉਹਦੀ ਵੀ ਫੁੱਲ ਪੇਪਰ ਵਰਕ ਹੋਊਗਾ, ਇਹ ਨਹੀਂ ਹੈ ਵੀ ਹੱਥ ਉਧਾਰ ਜਾਂ ਕੋਈ ਚੈੱਕ ਮਿਲੂਗਾ ਤੁਹਾਨੂੰ। ਉਹਦੇ ਵਿੱਚ ਵੀ ਪ੍ਰਾਪਰਟੀ ਅਗਲੇ ਦੀ ਲਿਖਾਈ ਜਾਊਗੀ ਤੁਹਾਨੂੰ ਬਕਾਇਦਾ ਗਹਿਣੇ ਤੌਰ ਤੇ, ਬਕਾਇਦਾ ਕਚਹਿਰੀਆਂ ਦੇ ਵਿੱਚ ਲਿਖ ਲਿਖਾ ਹੋਊਗਾ। ਜੇ ਕਿਸੇ ਭਰਾ ਨੇ ਇਸ ਤਰ੍ਹਾਂ ਕਰਨਾ, 1 ਲੱਖ ਤੋਂ ਲੈ ਕੇ 50 ਲੱਖ ਤੱਕ ਜਿੰਨੀ ਵੀ ਪੇਮੈਂਟ ਤੁਸੀਂ ਰੱਖਣੀ ਚਾਹੁੰਦੇ ਹੋ, ਜਿੰਨੀ ਵੱਡੀ ਪੇਮੈਂਟ ਹੋਊਗੀ ਓਨੀ ਵੱਡੀ ਸਿਕਿਉਰਿਟੀ ਮਿਲੂਗੀ। ਨਾਲ ਨਾਲ ਇਹ ਵੀ ਆਪਾਂ ਕੰਮ ਕਰਦੇ ਹਾਂ, ਜੇ ਕਿਸੇ ਭਰਾ ਨੇ ਕੋਈ ਆਪਦੀ ਪੇਮੈਂਟ, ਹਨਾ, ਆਪਣੇ ਕੋਲੇ ਰੱਖਣੀ ਆ, ਠੀਕ ਆ, ਤਾਂ ਉਹ ਵੀ ਆਪਣੇ ਕੋਲੇ ਰੱਖ ਸਕਦੇ 1.5 ਰੁਪਈਆ ਪਰ ਸੈਂਕੜਾ ਦੇ ਹਿਸਾਬ ਦੇ ਨਾਲ, ਠੀਕ ਆ ਜੀ। ਬਾਕੀ ਨਾਲ ਨਾਲ ਤੁਸੀਂ ਫਰੰਟ ਵੀ ਦੇਖਿਓ ਕਿੰਨਾ ਵਾਹਣ ਦਾ ਲੱਗਦਾ, 2 ਕਿੱਲੇ ਵਾਹਣ ਆ, ਬਠਿੰਡਾ ਤੋਂ ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੇ ਲੱਗਦਾ ਇਹ। ਜੇ ਕਿਸੇ ਭਰਾ ਨੇ ਇਹ ਵਾਹਣ ਬਾਰੇ ਹੋਰ ਕੋਈ ਡੀਪਲੀ ਗੱਲਬਾਤ ਕਰਨੀ ਆ, ਉਹ ਮੇਰੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਲਿਆ ਕਰੋ।
ਠੀਕ ਆ। ਤੇ ਜੇ ਕਿਸੇ ਨੇ ਮਲੋਟ ਰੋਡ ਤੇ ਕੋਈ ਵੱਡੀ ਇਨਵੈਸਟਮੈਂਟ ਕਰਨੀ ਹੈ ਕਿਸੇ ਭਰਾ ਨੇ, ਜਿੱਥੇ ਹਲਦੀਰਾਮ ਦਾ ਸ਼ੋਰੂਮ ਨਹੀਂ ਬਣ ਰਿਹਾ, ਆਊਟਲੈਟ ਵੀ ਬਣ ਰਿਹਾ ਉੱਥੇ, ਉੱਥੇ ਵੀ ਕਾਰਨਰ ਤੇ ਆਪਣੇ ਕੋਲੇ ਬਹੁਤ ਸੋਹਣਾ ਪਲਾਟ ਪਿਆ ਗਾ। ਜੇ ਕਿਸੇ ਭਰਾ ਨੇ ਮੰਨ ਕੇ ਚੱਲੋ ਵੀ ਵਧੀਆ ਪੈਸੇ ਲਾਉਣੇ ਆ, ਉੱਥੇ ਬਹੁਤ ਤੇਜ਼ੀ ਨਾਲ, ਰਫਤਾਰ ਨਾਲ ਰੇਟ ਵਧ ਰਹੇ ਆ, ਕਿਉਂਕਿ ਨਵਾਂ ਬੱਸ ਸਟੈਂਡ ਜਲਦੀ ਕਹਿ ਰਹੇ ਆ ਵੀ ਜਲਦੀ ਸ਼ੁਰੂ ਹੋ ਜਾਊ ਕੰਮ ਉਹਦਾ, ਪੂਰੀ ਗੱਲਬਾਤ ਉਹਦੀ ਜੋਰਾਂ ਸ਼ੋਰਾਂ ਤੇ ਆ। ਮੁਕਤਸਰ ਰੋਡ ਤੇ ਵੀ ਆਪਣੇ ਕੋਲੇ ਬਹੁਤ ਵਧੀਆ ਵਧੀਆ ਪਲਾਟ ਪਏ ਆ। ਜੇ ਕਿਸੇ ਭਰਾ ਨੇ ਵੱਡੀ ਇਨਵੈਸਟਮੈਂਟ ਕਰਨੀ ਆ ਜਾਂ NRI ਭਰਾ ਨੇ, NRI ਭਰਾਵਾਂ ਵਾਸਤੇ ਇਹ ਹੋਊਗਾ ਛੋਟ, ਜਿੱਥੇ ਵੀ ਸੌਦਾ ਨਿਕਲੂਗਾ ਲੱਖ ਰੁਪਈਆ ਅਸੀਂ ਉਹਨਾਂ ਨੂੰ ਕਹਿ ਕੇ ਛੋਟ ਕਰਵਾਵਾਂਗੇ, ਜੇ ਕਿਸੇ NRI ਭਰਾ ਨੇ ਪੰਜਾਬ ਦੇ ਵਿੱਚ ਜ਼ਮੀਨ ਕਿਸੇ ਵੀ ਹਿੱਸੇ ਦੇ ਵਿੱਚ ਖਰੀਦਣੀ ਆ। ਠੀਕ ਹੈ ਜੀ। ਇਸੇ ਤਰ੍ਹਾਂ ਹੀ ਜਿਹੜੇ ਭਰਾਵਾਂ ਨੇ ਜ਼ਮੀਨ ਵੇਚਣੀ ਹੁੰਦੀ ਨਾ, ਇੱਕ ਵਾਰੀ ਸਾਡੇ ਨਾਲ ਉਹ ਗੱਲਬਾਤ ਜ਼ਰੂਰ ਕਰਕੇ ਵੇਚਿਆ ਕਰੋ, ਚੁੱਪ ਚਪੀਤੇ ਨਾ ਵੇਚਿਆ ਕਰੋ, ਤਾਂ ਕਿ ਤੁਹਾਨੂੰ ਫਿਰ ਉਹਦਾ ਪੂਰਾ ਰੇਟ ਨਹੀਂ ਮਿਲਦਾ, ਹਨਾ। ਕਈ ਵਾਰੀ ਆਪਾਂ ਨੂੰ ਨਹੀਂ ਪਤਾ ਹੁੰਦਾ, ਆਪਾਂ ਕਿਹੜਾ ਰੋਜ਼ ਜ਼ਮੀਨ ਹੀ ਵੇਚਦੇ ਹਨਾ, ਤਾਂ ਫਰਕ ਨਿਕਲ ਜਾਂਦਾ ਮੁੜ ਕੇ। ਫਿਰ ਜੇ ਕੋਈ ਗੱਲਬਾਤ ਹੋਵੇ ਤਾਂ ਪਛਤਾਵਾ ਜਿਹੀ ਰਹਿੰਦਾ ਇਕੱਲਾ, ਯਾਰ ਆਪਾਂ ਹਨਾ ਗੱਲ ਤਾਂ ਕਰਕੇ ਵੇਚਦੇ ਵੀ ਆਪਣੀ 50 ਵਾਲੀ ਚੀਜ਼ ਇੰਨੇ ਦੀ ਸੀਗੀ। ਬਾਕੀ ਕਿਸੇ ਵੀ ਤਰ੍ਹਾਂ ਦਾ ਆਦਰਸ਼ ਨਗਰ ਦੇ ਵਿੱਚ ਤੁਸੀਂ ਪਲਾਟ ਲੈਣਾ ਚਾਹੁੰਦੇ ਹੋ, ਉੱਥੇ ਵੀ ਆਪਣੇ ਕੋਲੇ ਪਲਾਟ ਪਏ ਆ। ਜਿਵੇਂ 4000 ਨੂੰ ਗਜ ਵੀ ਮਿਲ ਜੂਗਾ, 5 ਨੂੰ ਵੀ ਮਿਲ ਜੂਗਾ, 7 ਨੂੰ ਵੀ ਮਿਲ ਜੂਗਾ, 20,000 ਨੂੰ ਗਜ ਵਾਲੇ ਪਲਾਟ ਵੀ ਪਏ ਆ। ਵੀ ਜਿਹੋ ਜਿਹੀ ਤੁਹਾਡੀ ਰਿਕੁਆਇਰਮੈਂਟ ਆ, ਉਹੋ ਜਿਹੇ ਤੁਹਾਨੂੰ ਪਲਾਟ ਦਵਾਏ ਜਾਣਗੇ ਆਦਰਸ਼ ਨਗਰ ਦੇ ਵਿੱਚ। ਤੇ ਮਲੋਟ ਰੋਡ ਤੇ ਵੀ ਆਪਣਾ ਪੂਰਾ ਦਬਦਬਾ ਹੈਗਾ, ਉੱਥੇ ਵੀ ਆਪਣਾ ਇੱਕ ਦਫ਼ਤਰ ਆ ਮਲੋਟ ਰੋਡ ਤੇ, ਇੱਕ ਦਫ਼ਤਰ ਆਪਣਾ ਸ਼ਹਿਰ ਬਠਿੰਡਾ ਦੇ ਵਿੱਚ ਆ ਤੇ ਤੀਜਾ ਦਫ਼ਤਰ ਆਪਣਾ ਪਿੰਡ ਸਿਵੀਆਂ ਦੇ ਵਿੱਚ ਆ। ਜਿਹੜੇ ਭਰਾ ਪਿੰਡ ਸਿਵੀਆਂ ਦੇ ਵਿੱਚ ਆਉਣਾ ਚਾਹੁੰਦੇ, ਬਸ ਇੱਕ ਵਾਰੀ ਵੀਰ ਬਣ ਕੇ ਨਾ ਫੋਨ ਜ਼ਰੂਰ ਕਰਕੇ ਆਇਆ ਕਰੋ। ਕਈ ਭਰਾ ਕੀ ਕਰਦੇ, ਫੋਨ ਕਰਕੇ ਨਹੀਂ ਆਉਂਦੇ, ਉਦੋਂ ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ, ਸਾਨੂੰ ਵੀ ਦਿੱਕਤ ਆਉਂਦੀ ਆ। ਕਈ ਵਾਰੀ ਇੱਧਰ ਉੱਧਰ ਗਏ ਹੁੰਦੇ ਆ, ਫਿਰ ਔਖਾ ਜਿਹਾ ਹੋ ਜਾਂਦਾ ਹਨਾ, ਕਾਹਲ ਦੇ ਵਿੱਚ ਨਾ ਹੀ ਤਾਂ ਤੁਹਾਡੇ ਨਾਲ ਗੱਲ ਹੁੰਦੀ ਆ, ਨਹੀਂ ਸਾਡਾ ਉੱਧਰੋਂ ਕੰਮ ਕੋਈ ਨਿਬੜਦਾ। ਤਾਂ ਜੇ ਕਿਸੇ ਭਰਾ ਨੇ ਕੋਈ ਜ਼ਮੀਨ ਜਾਇਦਾਦ ਖਰੀਦਣੀ ਆ, ਕੋਈ ਕਿੱਲਾ, 2 ਕਿੱਲੇ, 5 ਕਿੱਲੇ, ਉਹ ਵੀ ਆਪਣੇ ਕੋਲੇ ਇਸ ਟਾਈਮ ਹਾਜ਼ਰ ਹੈਗੇ ਆ। ਇਹ ਨਹੀਂ ਹੈ ਵੀ ਤੁਹਾਨੂੰ ਕਹਾਂਗੇ ਭਾਲ ਕੇ ਦੇਵਾਂਗੇ ਜਾਂ ਹਨਾ ਭਾਲਣੇ ਪੈਣਗੇ। ਜੇ ਕਿਸੇ ਭਰਾ ਨੇ ਜ਼ਮੀਨ ਖਰੀਦਣੀ ਆ ਕਿਸੇ ਲਿੰਕ ਰੋਡ ਤੇ ਵਧੀਆ ਹਨਾ, ਸਾਡੇ ਕੋਲੇ ਵਧੀਆ ਵਧੀਆ ਟੱਕ ਪਏ ਆ। ਜਿਵੇਂ ਕੱਲ੍ਹ ਪਰਸੋਂ ਟੱਕ ਨਿਕਲਿਆ ਇੱਕ 4 ਕਿੱਲਿਆਂ ਦਾ, ਇੱਕ 1.75 ਕਿੱਲਿਆਂ ਦਾ, ਉਹ ਵੀ ਲਿੰਕ ਰੋਡ ਤੇ ਲੱਗਦਾ, ਭਾਅ ਸਿਰ ਬਣਦਾ। ਦੋਨੇ ਟੱਕਾਂ ਦੇ ਵਿੱਚ ਹੀ ਮੋਟਰ ਬੋਰ ਕੀਤੇ ਹੋਏ ਆ, ਮੋਟਰਾਂ ਲਵਾਉਣ ਵਾਲੀਆਂ, ਸੋਲਰ ਮੋਟਰ ਲਾ ਕੇ ਬਹੁਤ ਸੋਹਣਾ ਸਿਸਟਮ ਉੱਥੇ ਲੱਗ ਜੂਗਾ। ਠੀਕ ਹੈ ਜੀ। ਤਾਂ ਦੱਸਿਓ ਜ਼ਰੂਰ ਸੇਵਾ ਆਪਣੇ ਲਾਇਕ ਜੇ ਕੋਈ ਹੋਵੇ ਤਾਂ। ਜੇ ਕਿਸੇ ਭਰਾ ਨੇ ਜ਼ਮੀਨ ਜਾਇਦਾਦ ਵੇਚਣੀ ਹੈ, ਦੁਬਾਰੇ ਫਿਰ ਇੱਕ ਵਾਰੀ ਕਹਿਣਾ, ਉਹ ਵੀ ਦੱਸਿਆ ਕਰੋ। ਜੇ ਖਰੀਦਣੀ ਆ, ਉਹ ਵੀ ਭਰਾ ਬਣ ਕੇ ਜ਼ਰੂਰ ਦੱਸਿਆ ਕਰੋ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਜਿਹੜਾ ਬੰਦਾ ਵੀ ਡੀਲ ਕਰਕੇ ਜਾਊਗਾ, ਇਹ ਨਹੀਂ ਹੈ ਨਾਰਾਜ਼ ਹੋ ਕੇ ਜਾਊਗਾ, ਆਪਣੇ ਕੋਲੇ ਖੁਸ਼ ਹੋ ਕੇ ਜਾਊਗਾ। ਠੀਕ ਆ। ਬਾਕੀ ਆ ਇਨਵੈਸਟਮੈਂਟ ਵਾਲੀ ਗੱਲ ਤੇ ਵੀ ਪੂਰਾ ਧਿਆਨ ਦਿਓ। ਜੇ ਕਿਸੇ ਭਰਾ ਨੇ ਕੁਛ ਵੀ ਨਹੀਂ ਖਰੀਦਣਾ, ਵੀ ਮੰਨ ਕੇ ਚੱਲੋ ਉਹਨੂੰ 4 ਮਹੀਨਿਆਂ ਦਾ ਪੇਮੈਂਟ ਦੀ ਵੈਸੇ ਹੀ ਲੋੜ ਆ, 4 ਮਹੀਨਿਆਂ ਵਾਸਤੇ ਤੁਸੀਂ ਪੇਮੈਂਟ ਸਾਡੇ ਕੋਲੇ ਲਾ ਸਕਦੇ ਹੋ। 1.5 ਰੁਪਈਆ ਪਰ ਸੈਂਕੜਾ ਵਿਆਜ ਦਿੰਦੇ ਆ, ਪੇਪਰ ਵਰਕ ਪੂਰਾ ਕਰਵਾ ਕੇ ਦਿੰਦੇ ਆ, ਫੁੱਲ ਸਿਕਿਉਰਿਟੀ, ਚੈੱਕ ਵਗੈਰਾ ਵੀ ਨਾਲ ਲੱਗਣਗੇ ਤੇ ਕਚਹਿਰੀਆਂ ਦੇ ਵਿੱਚ ਪੱਕਾ ਬਿਆਨੇ ਤੌਰ ਤੇ ਬਤੌਰ ਲਿਖ ਲਿਖਾ ਹੋਊਗਾ, ਜ਼ਮੀਨ ਲਿਖਾਈ ਜਾਊ। ਜੇ ਪਲਾਟ ਦੇ ਜਿੰਨੇ ਕੁ ਪੈਸੇ ਤੁਹਾਡੇ ਹੋਣਗੇ, ਉਸ ਹਿਸਾਬ ਨਾਲ ਚੀਜ਼ ਲਿਖਾਈ ਜਾਊਗੀ। ਠੀਕ ਆ।
ਤੇ ਬਾਕੀ ਜੇ ਕਿਸੇ ਭਰਾ ਨੇ ਕੋਈ ਫੋਨ ਤੇ ਵੀ ਗੱਲਬਾਤ ਕਰਨੀ ਹੁੰਦੀ, ਫੋਨ ਤੇ ਗੱਲ ਕਰ ਲਿਆ ਕਰੋ, ਅਸੀਂ ਫੋਨ ਚੱਕਦੇ ਵੀ ਹਾਂ। ਕਈ ਵਾਰੀ ਐਂ ਹੁੰਦਾ ਵੀ ਫੋਨ ਚੱਕਣਗੇ ਕਿ ਨਾ ਚੱਕਣਗੇ, ਕਿਵੇਂ ਆ ਬੰਦੇ, ਹਨਾ, ਇਸ ਤਰ੍ਹਾਂ ਦੀ ਗੱਲ ਨਹੀਂ ਗੀ, ਫੋਨ ਵੀ ਚੱਕਿਆ ਜਾਊਗਾ। ਤੇ ਬਾਕੀ ਆਪਣੀ ਗੱਲਬਾਤ ਵੀ ਬੜੀ ਓਕੇ ਹੋਊਗੀ, ਹਨਾ। ਇਹ ਨਹੀਂ ਹੈ ਵੀ ਦੂਜਿਆਂ ਵਾਂਗੂ ਇੱਕ ਵਾਰੀ ਬਸ ਆਪਣਾ ਕੰਮ ਕੱਢਿਆ ਤੇ ਮੁੜ ਕੇ ਤੁਹਾਡਾ ਫੋਨ ਨਾ ਚੱਕਾਂਗੇ। ਰਜਿਸਟਰੀ ਕਰਾਉਣ ਤੋਂ ਬਾਅਦ, ਇੰਤਕਾਲ ਹੋਣ ਤੋਂ ਬਾਅਦ ਤੋਂ ਵੀ ਬਾਅਦ ਆਪਣੀ ਜ਼ਿੰਮੇਵਾਰੀ ਹੋਊਗੀ। ਕਿਸੇ ਵੀ ਤਰ੍ਹਾਂ ਦਾ ਕੋਈ ਕੱਲ੍ਹ ਨੂੰ ਕੋਈ ਮਸਲਾ ਖੜ੍ਹਾ ਹੁੰਦਾ ਵਾਹਣ ਦੇ ਵਿੱਚ ਜਾਂ ਅਗਲਾ ਤੰਗ ਕਰਦਾ, ਹੈਰਾਨ ਕਰਦਾ, ਇਸ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਵੈਸੇ ਪਹਿਲੀ ਗੱਲ ਤਾਂ ਨੌਬਤ ਹੀ ਨਹੀਂ ਆਉਂਦੀ। ਅਸੀਂ ਕੋਈ ਇਹੋ ਜਿਹਾ ਸੌਦਾ ਹੀ ਨਹੀਂ ਫੜਦੇ ਜਿਹਦਾ ਕੋਈ ਰੌਲਾ ਰੱਪਾ ਹੋਵੇ, ਠੀਕ ਆ ਜੀ। ਤੇ ਬਾਕੀ ਆਪਣੇ ਮਲੋਟ ਰੋਡ ਤੇ ਜੇ ਕਿਸੇ ਭਰਾ ਨੇ ਦਫ਼ਤਰ 'ਚ ਆਉਣਾ, ਉੱਥੇ ਹੀ ਮੈਨੂੰ ਫੋਨ ਕਰ ਲਿਆ ਕਰੋ, 9814732749। ਜਿਹੜੇ ਭਰਾ ਮਲੋਟ ਸਾਈਡ ਤੋਂ ਆਉਂਦੇ ਆ, ਹਨਾ, ਜਾਂ ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੋਂ ਆਉਂਦੇ ਆ, ਬਈ ਅਸੀਂ ਦਫ਼ਤਰ ਆਉਣਾ, ਤੁਸੀਂ ਕਿੰਨੇ ਵਜੇ ਸਾਨੂੰ ਮਿਲੋਗੇ? ਆਪਣਾ ਇੱਕ ਦਫ਼ਤਰ ਮਲੋਟ ਰੋਡ ਦੇ ਉੱਪਰ ਵੀ ਹੈਗਾ ਗੋਲਡਨ ਪ੍ਰਾਪਰਟੀ ਦੇ ਨਾਮ ਤੇ। ਇਹ ਕਿਸੇ ਭਰਾ ਨੂੰ ਭੁਲੇਖਾ ਨਾ ਲੱਗ ਜੇ ਵੀ ਕਿਤੇ ਵੀ ਇਹ ਚੈਨਲ ਹੋਰ ਹੋਊਗਾ, ਹਨਾ, ਬੰਦੇ ਹੋਰ ਆ। ਤਾਂ ਜੇ ਕਿਸੇ ਭਰਾ ਨੇ ਮਲੋਟ ਰੋਡ ਵਾਲੇ ਦਫ਼ਤਰ 'ਚ ਆਉਣਾ, ਉੱਥੇ ਮੈਨੂੰ ਫੋਨ ਕਰਕੇ ਆਉਣਾ। ਫਿਰ ਮੈਂ ਨਾ ਕਈ ਵਾਰ ਕਿਤੇ ਕੰਮ 'ਚ ਹੁੰਦਾ ਜਾਂ ਦੂਜੇ ਦਫ਼ਤਰ 'ਚ ਹੁੰਦਾ, ਤਾਂ ਉੱਥੇ ਤੁਹਾਨੂੰ ਮਿਲੂੰਗਾ, ਠੀਕ ਆ। ਇਹ ਜਿਹੜਾ ਵਾਹਣ ਆ, ਜਿਹੜਾ ਮੈਂ ਤੁਹਾਨੂੰ ਅੱਜ ਦਿਖਾ ਰਿਹਾ, 2 ਕਿੱਲੇ ਤੋਂ ਉੱਪਰ ਆ, ਤਕਸੀਮ ਟੱਕ ਆ, ਤੀਜਾ ਹਿੱਸਾ ਮੋਟਰ ਆ, ਇੱਕੋ ਪੇਜ ਲੈਂਦਾ, ਕਿਸੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ, ਖੰਭੇ ਲੱਗੇ ਹੋਏ ਆ ਵਿੱਚ, ਠੀਕ ਆ ਜੀ। ਤੇ ਜੇ ਰੇਟ ਦੀ ਅਕੋਰਡਿੰਗ ਕਿਸੇ ਨੇ ਗੱਲਬਾਤ ਕਰਨੀ ਆ, ਉਹ ਰੇਟ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਈ ਵਾਰੀ ਵੀ ਰੇਟਾਂ ਦਾ ਫਰਕ ਪੈਂਦਾ ਰਹਿੰਦਾ, ਵੀ ਘਟਦੇ ਵੱਧਦੇ ਰਹਿੰਦੇ ਆ। ਉਹਦੇ ਵਿੱਚ ਨਾ ਗੁੱਸਾ ਨਾ ਕਰਿਆ ਕਰੋ, ਗਲਤ ਕਮੈਂਟ ਨਾ ਕਰਿਆ ਕਰੋ ਵੀਰ ਬਣ ਕੇ, ਹਨਾ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ। ਬਾਕੀ ਮਿਲਦੇ ਆ ਜੀ ਕੋਈ ਨਵਾਂ ਟੱਕ ਜਾਂ ਨਵੀਂ ਕੋਠੀ ਜਾਂ ਨਵਾਂ ਪਲਾਟ ਲੈ ਕੇ। ਬਾਕੀ ਇਸ ਟਾਈਮ ਆਪਣੇ ਕੋਲ ਪਿੰਡ ਦੇ ਵਿੱਚ ਵੀ ਦੋ ਤਿੰਨ ਘਰ ਹਾਜ਼ਰ ਆ ਵੀ ਆਹੋ, ਜੇ ਕਿਸੇ ਭਰਾ ਨੇ ਲੈਣੇ ਹੋਣ ਤਾਂ, ਹਨਾ, ਭਾਅ ਸਿਰ ਦੇ। ਤੇ ਜੇ ਕੋਠੀਆਂ ਵੀ ਬਹੁਤ ਸਾਰੀਆਂ ਪਈਆਂ, ਜੇ ਕਿਸੇ ਭਰਾ ਨੇ ਕੋਈ ਕੋਠੀ ਵਗੈਰਾ ਲੈਣ ਦਾ ਮਨ ਆ, ਠੀਕ ਆ ਜੀ। ਮਿਲਦੇ ਆ ਜਲਦੀ ਕੋਈ ਨਵੀਂ ਵੀਡੀਓ ਨੂੰ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।